ਜਾਰੀ ਰੱਖਦੇ ਹੋਏ ਸਤਿਕਾਰਯੋਗ ਗੁਰੂ ਘਰ ਦੇ ਹਜ਼ੂਰੀ ਰਾਗੀ ਸਾਹਿਬਾਨ Bhai avtar Singh ji mastuana ਵਾਲੇ ਆਪ ਜੀ ਨੂੰ ਕੀਰਤਨ ਸਰਵਣ ਕਰਵਾਉਣ ਦੇ ਇਸੇ ਤਰ੍ਹਾਂ ਇਕਾਗਰਤਾ ਬਣਾ ਕਰਕੇ ਇਕੱਤਰਤਾ ਹੀ ਰੱਖਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਮੇਂ ਮੁਤਾਬਕ ਮਿੰਟ ਪੰਜ ਰਹਿੰਦੇ ਨੇ, ਪਰ ਢਾਡੀ ਜਥਾ ਜਿਹੜਾ ਹਜੇ ਆ ਰਿਹਾ ਹੈ, ਆਪਾਂ ਉਹਨਾਂ ਦੀ ਵੇਟ ਵੀ ਕਰਨੀ ਹੈ, ਕਿਉਂਕਿ ਅਗਲਾ ਸਮਾਂ ਢਾਡੀ ਸਿੰਘਾਂ ਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਨ। ਗੁਰ ਅਰਜਨ ਸੱਚ ਸਿਰਜਣਹਾਰਾ, ਸੱਚ ਸਾਡੇ ਸਾਹਮਣੇ ਪ੍ਰਕਾਸ਼ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗਵਾਲੀਅਰ ਦੇ ਕਿਲੇ ਵਿੱਚ ਬਵੰਜਾ ਕਲੀਆਂ ਸਨ, ਉਹ ਬਵੰਜਾ ਪਾਰ ਹੋ ਗਏ ਕਲੀਆਂ ਫੜ ਕੇ। ਅੱਜ ਚੌਦਾਂ ਸੌ ਤੀਹ ਅੰਗ ਗੁਰੂ ਦੀਆਂ ਕਲੀਆਂ ਹੀ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹਨੇ ਨੀ ਸ਼ਬਦ ਦਾ ਪੱਲਾ ਫੜ ਲਿਆ, ਉਹ ਪਾਰ ਹੋ ਗਿਆ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਹਿ ਆਇਓ। ਹਰ ਕਾ ਨਾਮ ਹਿਰਦੈ ਨਿਤ ਧਿਆਈ। ਗੁਰੂ ਜੀ ਬਖਸ਼ਿਸ਼ ਕਰਨ। ਸਾਡਾ ਸਾਰਿਆਂ ਦਾ ਕਦਮ ਕਦਮ ਲੇਖੇ ਵਿੱਚ ਲਾਉਣ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਸ ਪੈਂਡਾ ਆਗੇ ਹੋਏ ਲੇਤ ਹੈ। ਗੁਰੂ ਬਖਸ਼ਣਹਾਰ ਹੈ। ਆਪਾਂ ਕਹਿ ਦਿੰਦੇ ਹਾਂ ਨਾ ਕਿ ਬੰਦਾ ਭੁੱਲ ਜਾਂਦਾ ਹੈ, ਗੁਰੂ ਨਹੀਂ ਭੁੱਲਦਾ। ਕਿ ਬੰਦਾ ਭੁੱਲਣਹਾਰ ਹੈ, ਗੁਰੂ ਨਹੀਂ ਭੁੱਲਦਾ। ਗੁਰੂ ਵੀ ਭੁੱਲਦਾ ਹੈ। ਬੰਦਾ ਭੁੱਲਣਹਾਰ ਹੈ, ਗੁਰੂ ਵੀ ਭੁੱਲ ਜਾਂਦਾ ਹੈ। ਸਾਡੇ ਹਜ਼ਾਰਾਂ ਗੁਨਾਹ ਕੀਤੇ ਗੁਰੂ ਭੁੱਲ ਕੇ ਫੇਰ ਗਲ ਨਾਲ ਲਾ ਲੈਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫੇਰ ਬਖਸ਼ ਲੈਂਦਾ ਹੈ, ਬਖਸ਼ ਲੈਂਦਾ ਹੈ। ਆਓ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਪਦਾਰਥਾਂ ਦੇ ਪਿੱਛੇ ਅੱਜ ਸੰਸਾਰ ਦੌੜ ਰਿਹਾ ਹੈ, ਸੁੱਖ ਦੇ ਸਾਧਨਾਂ ਲਈ, ਪਦਾਰਥਾਂ ਲਈ। ਪਰ ਸਤਿਗੁਰੂ ਜੀ ਕਹਿੰਦੇ ਨਾਮ ਵੀ ਪਦਾਰਥ ਹੈ, ਇਹ ਵੀ ਮੰਗ ਲੈ। ਹਰ ਨਾਮ ਪਦਾਰਥ ਨਾਨਕ ਮੰਗੈ। ਆਓ ਸਤਿਗੁਰੂ ਜੀ ਬਖਸ਼ਿਸ਼ ਕਰਨ।
ਤੇਰਾ ਕੀਆ ਮੀਠਾ ਲਾਗੇ, ਮੀਠਾ ਲਾਗੇ। ਤੇਰਾ ਕੀਆ ਮੀਠਾ ਲਾਗੇ, ਮੀਠਾ ਲਾਗੇ। ਤੇਰਾ ਕੀਆ ਮੀਠਾ ਲਾਗੇ, ਮੀਠਾ ਲਾਗੇ, ਮੀਠਾ ਲਾਗੇ, ਮੀਠਾ ਲਾਗੇ। ਹਰ ਨਾਮ ਪਦਾਰਥ ਨਾਨਕ ਮੰਗੈ,
ਨਾਮ ਪਦਾਰਥ ਨਾਨਕ ਮੰਗੈ।
ਨਾਮ ਪਦਾਰਥ ਨਾਨਕ ਮੰਗੈ, ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੇ, ਮੀਠਾ ਲਾਗੇ, ਮੀਠਾ ਲਾਗੇ, ਮੀਠਾ ਲਾਗੇ। ਹਰ ਕਾ ਨਾਮ ਹਿਰਦੈ ਨਿਤ ਧਿਆਈ,
ਹਰ ਕਾ ਨਾਮ ਹਿਰਦੈ ਨਿਤ ਧਿਆਈ।
ਹਰ ਕਾ ਨਾਮ ਹਿਰਦੈ ਨਿਤ ਧਿਆਈ।
ਹਰ ਕਾ ਨਾਮ ਹਿਰਦੈ ਨਿਤ ਧਿਆਈ।
ਸੰਗੀ ਸਾਥੀ ਸਗਲ ਤਰਾਈ,
ਸੰਗੀ ਸਾਥੀ ਸਗਲ ਤਰਾਈ।
ਸੰਗੀ ਸਾਥੀ ਸਗਲ ਤਰਾਈ।
ਸੰਗੀ ਸਾਥੀ ਸਗਲ ਤਰਾਈ।
ਗੁਰ ਮੇਰਾ ਸੰਗ ਸਦਾ ਹੈ ਨਾਲੇ,
ਗੁਰ ਮੇਰੇ ਸੰਗ ਸਦਾ ਹੈ ਨਾਲੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ।
ਸਿਮਰ ਸਿਮਰ ਤਿਸ ਸਦਾ ਸਮਾਲੇ,
ਸਿਮਰ ਸਿਮਰ ਤਿਸ ਸਦਾ ਸਮਾਲੇ।
ਸਿਮਰ ਸਿਮਰ ਤਿਸ ਸਦਾ ਸਮਾਲੇ।
ਸਿਮਰ ਸਿਮਰ ਤਿਸ ਸਦਾ ਸਮਾਲੇ।
ਸਿਮਰ।